ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫਿਰ ਹਾਜ਼ਰ ਹਾਂ ਇੱਕ ਨਵਾਂ ਘਰ ਲੈ ਕੇ। ਸੋ ਅੱਜ ਜਿਹੜਾ ਘਰ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਮੋਗਾ ਸ਼ਹਿਰ ਆ, ਬੋਹਲੀ ਸਾਹਿਬ ਬਸਤੀ ਆ। ਜਦੋਂ ਕੋਟਕਪੂਰਾ ਬਾਈਪਾਸ ਤੋਂ ਮਹਿਮੇ ਵਾਲਾ ਰੋਡ ਨੂੰ ਆਪਾਂ ਜਾਂਦੇ ਹਾਂ ਤਾਂ 1.5 ਕਿਲੋਮੀਟਰ ਦੂਰੀ ਤੇ ਇਹ ਬਸਤੀ ਆਉਂਦੀ ਆ ਬੋਹਲੀ ਸਾਹਿਬ, ਤੇ ਅੱਗੇ 1.5 ਕਿਲੋਮੀਟਰ ਹੀ ਭੋਨਾ ਪਿੰਡ ਰਹਿ ਜਾਂਦਾ। ਸੋ ਘਰ ਬਹੁਤ ਹੀ ਵਧੀਆ ਬਣਿਆ ਹੋਇਆ, ਜਾਣੀ ਕਿ ਵੱਡੇ 5 ਮਰਲਿਆਂ ਦੇ ਵਿੱਚ ਰਜਿਸਟਰੀ ਵਾਲਾ ਇਹ ਘਰ ਹੈਗਾ ਤੇ ਜਿਹਦੇ 'ਚ 3 ਬੈੱਡਰੂਮ ਬਣੇ ਆ ਤੇ ਇੱਕ ਵਾਸ਼ਰੂਮ ਆ। ਸੋ ਮੈਂ ਤੁਹਾਨੂੰ ਹਰ ਵਾਰ ਅੱਗੇ ਕਹੀਦਾ ਕਿ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਭਲਾਂ ਦੀ ਨਾ ਕਰਿਓ, ਪਰ ਇਹ ਲੋੜਵੰਦ ਆ ਵੀਰ ਨੇ ਘਰ ਵੇਚਣਾ, ਬਹੁਤ ਜ਼ਿਆਦਾ ਜ਼ਰੂਰਤ ਆ ਇਹਨੂੰ। ਇਸ ਕਰਕੇ ਵੀਡੀਓ ਨੂੰ ਬਾਈ ਜੀ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਜੋ ਫਿਰ ਗੱਲਬਾਤ ਆਪਾਂ ਸਾਂਝੀ ਕਰਦੇ ਹਾਂ। ਵੱਡੇ 5 ਮਰਲਿਆਂ ਦੇ ਵਿੱਚ ਇਹ ਘਰ ਜਿਹੜਾ ਬਣਿਆ ਹੋਇਆ, ਰਜਿਸਟਰੀ ਵਾਲਾ ਘਰ ਆ, 3 ਕਮਰੇ ਬਣੇ ਹੋਏ ਆ ਤੇ ਜਿਹੜੇ ਆ ਸਟਾਰਟਿੰਗ ਤੇ ਆਪਾਂ ਕਮਰਾ ਤੇ ਬਾਲਕੋਨੀ ਦੇਖ ਰਹੇ ਆ, ਇਹ ਨਵਾਂ ਹੀ ਲੈਂਟਰ ਤੇ ਬਣਿਆ ਹੋਇਆ, ਸੀਮੈਂਟ ਦਾ ਫਰਸ਼ ਲੱਗਿਆ ਹੋਇਆ, ਗਲੀ ਨਾਲੋਂ ਘਰ ਉੱਚਾ ਵੀ ਆ। ਇਹ ਰੂਮ ਤੇ ਅਗਲੀ ਜਿਹੜੀ ਬਾਲਕੋਨੀ ਜਿੱਥੇ ਆਪਾਂ ਖੜ੍ਹੇ ਆ ਇਸ ਵੇਲੇ, ਇਹ ਨਵਾਂ ਹੀ ਬਣਿਆ ਹੋਇਆ, ਲੈਂਟਰ ਤੇ ਪਾਇਆ ਹੋਇਆ। ਸੋ ਇੱਕ ਅਨਕੰਪਲੀਟਡ ਥੋੜ੍ਹਾ ਜਿਹਾ ਵਾਸ਼ਰੂਮ ਵੀ ਬਣਿਆ ਹੋਇਆ। ਸੋ ਇਸ ਵੇਲੇ ਇਸ ਘਰ ਦੇ ਵਿੱਚ ਕੋਈ ਨਹੀਂ ਰਹਿ ਰਿਹਾ, ਤਾਂ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਘਾਹ ਫੂਸ ਵੀ ਦੇਖਣ ਨੂੰ ਮਿਲੂਗਾ। ਸੋ ਫਲਦਾਰ ਲੱਗਿਆ ਹੋਇਆ ਦਰਖਤ ਤੇ ਇੱਕ ਨਾਲ ਜਿਹੜਾ ਆਪਾਂ ਇਹ ਰੂਮ ਦੇਖ ਰਹੇ ਹਾਂ, ਇਹ ਟਾਇਲ ਬੱਤਿਆਂ ਦੀ ਛੱਤ ਜ਼ਰੂਰ ਹੈ, ਪਰ ਇਹ ਵੀ ਨਵਾਂ ਹੀ ਬਣਿਆ। ਸੋ ਹਜੇ ਜਿਹੜੀ ਆ ਟੀ ਪਲਸਤਰ ਦਾ ਕੰਮ ਇਹਦਾ ਵੀ ਬਾਕੀ ਹੈ। ਤੇ ਇੱਕ ਵੱਡਾ ਬੈੱਡਰੂਮ ਜਿਹੜਾ ਆਪਾਂ ਸਾਹਮਣੇ ਦੇਖਣ ਜਾ ਰਹੇ ਹਾਂ, ਇਹਦੀ ਜਿਹੜੀ ਛੱਤ ਹੈਗੀ ਆ ਇਹ ਡਾਟਾਂ ਤੇ ਆ। ਸੋ ਤੁਹਾਨੂੰ ਇੱਕੋ ਹੀ ਰਿਕੁਐਸਟ ਹੈ ਕਿ ਇਹ ਵੀਰ ਨੇ ਘਰ ਜਿਹੜਾ ਜਲਦੀ ਵੇਚਣਾ, ਇਹਦੀ ਡਿਮਾਂਡ ਜਿਹੜੀ ਆ ਸਿਰਫ 5 ਲੱਖ ਰੁਪਈਆ ਕੀਤੀ ਗਈ ਹੈ। ਬਾਕੀ ਮੌਕੇ ਤੇ ਉਹਦੇ ਵਿੱਚੋਂ ਵੀ ਛੂਟ ਹੋ ਜਾਊਗੀ, ਕਿਉਂਕਿ ਕਈ ਵੀਰ ਭਰਾਵਾਂ ਨੇ ਕਿਹਾ ਸੀ ਬਈ ਜੀ ਕੋਈ 5-6 ਲੱਖ ਦਾ ਘਰ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ। ਸੋ ਜਿੰਨਾ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦੋਗੇ, ਕਿਸੇ ਗਰੀਬ ਕਿਸੇ ਲੋੜਵੰਦ ਵੀਰ ਦੀ ਉਹ ਮਦਦ ਹੋ ਜਾਂਦੀ ਹੈ ਬਈ ਜੀ। ਜਦੋਂ ਵੀਡੀਓ ਸ਼ੇਅਰ ਕਰਦੇ ਹਾਂ ਤਾਂ ਇੱਕ ਦੂਜੇ ਦੇ ਕੋਲੇ ਮੈਸੇਜ ਜਾਂਦਾ ਤੇ ਲੋੜਵੰਦ ਜਿਹੜਾ ਉਹ ਪ੍ਰੋਪਰਟੀ ਨੂੰ ਖਰੀਦ ਲੈਂਦਾ ਤੇ ਵੇਚਣ ਵਾਲੇ ਦੀ ਵੀ ਜਿਹੜੀ ਹੈ ਜ਼ਰੂਰਤ ਪੂਰੀ ਹੋ ਜਾਂਦੀ ਹੈ। ਸੋ ਇੱਕ ਫ੍ਰੀ ਦੇ ਵਿੱਚ ਤੁਸੀਂ ਮਦਦ ਕਰ ਸਕਦੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੱਡੇ 5 ਮਰਲਿਆਂ ਦੇ ਵਿੱਚ ਇਹ ਘਰ ਆ, ਰਜਿਸਟਰੀ ਵਾਲਾ ਘਰ ਆ, 3 ਰੂਮ ਬਣੇ ਹੋਏ ਆ, ਬੋਹਲੀ ਸਾਹਿਬ ਬਸਤੀ ਆ ਮੋਗਾ ਸ਼ਹਿਰ ਦੀ। ਸੋ ਇੱਥੋਂ ਇਸ ਬਸਤੀ ਤੋਂ 1.5 ਕਿਲੋਮੀਟਰ ਤੇ ਪਿੰਡ ਭੋਨਾ ਰਹਿ ਜਾਂਦਾ ਤੇ 1.5 ਕਿਲੋਮੀਟਰ ਦੂਰੀ ਤੇ ਹੀ ਕੋਟਕਪੂਰਾ ਬਾਈਪਾਸ ਰਹਿ ਜਾਂਦਾ। ਮੀਟਰ ਲੱਗਿਆ ਹੋਇਆ, ਮੱਛੀ ਮੋਟਰ ਸਾਂਝੀ ਲੱਗੀ ਹੋਈ ਆ, ਵਾਟਰ ਵਰਕਸ ਦਾ ਪਾਣੀ ਦੀ ਵੀ ਸਪਲਾਈ ਹੈਗੀ ਆ ਤੇ ਡਿਮਾਂਡ 5 ਲੱਖ ਰੱਖੀ ਗਈ ਹੈ। ਧੰਨ।